ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਹਾਲ ਹੀ ਵਿੱਚ ਅੱਤਵਾਦੀ ਹਮਲੇ ਦੇ ਸੰਦਰਭ ਵਿੱਚ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਖੱਚਰ ਚਾਲਕ ਸੈਲਾਨੀਆਂ ਨੂੰ ਉਹਨਾਂ ਦੇ ਧਰਮ ਬਾਰੇ ਪੁੱਛਦਾ ਹੋਇਆ ਦੇਖਿਆ ਗਿਆ ਸੀ। ਇਸ ਫੋਟੋ ਨਾਲ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਖੱਚਰ ਚਾਲਕ ਨੇ ਸੈਲਾਨੀਆਂ ਤੋਂ ਉਹਨਾਂ ਦੇ ਧਰਮ ਬਾਰੇ ਪੁੱਛਿਆ ਸੀ, ਜਿਸ ਕਾਰਨ ਸੁਰੱਖਿਆ ਏਜੰਸੀਆਂ ਚੌਕਸ ਹੋ ਗਈਆਂ ਸਨ। ਗੰਦਰਬਲ ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਹੈ ਅਤੇ ਸ਼ੁੱਕਰਵਾਰ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸ਼ੱਕੀ ਖੱਚਰ ਮਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਸ਼ੱਕੀ ਦੀ ਪਛਾਣ ਅਯਾਜ ਅਹਿਮਦ ਜੰਗਲ ਪੁੱਤਰ ਨਬੀ ਜੰਗਲ ਨਿਵਾਸੀ ਗੋਹੀਪੋਰਾ ਰਾਏਜਾਨ ਗੰਦਰਬਲ ਵਜੋਂ ਹੋਈ ਹੈ। ਉਹ ਥਜਵਾਸ ਗਲੇਸ਼ੀਅਰ ਸੋਨਮਾਰਗ ਵਿੱਚ ਖੱਚਰ ਸੇਵਾਵਾਂ ਪ੍ਰਦਾਨ ਕਰਦਾ ਹੈ। ਪੁਲਿਸ ਨੇ ਕਿਹਾ ਹੈ ਕਿ ਮਹਿਲਾ ਸੈਲਾਨੀ ਨੇ ਦੋਸ਼ ਲਗਾਇਆ ਸੀ ਕਿ ਸ਼ੱਕੀ ਨੇ ਉਸ ਤੋਂ ਧਰਮ ਅਤੇ ਹੋਰ ਨਿੱਜੀ ਸਵਾਲ ਪੁੱਛੇ ਸਨ। ਮਹਿਲਾ ਸੈਲਾਨੀ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੈ ਅਤੇ ਤੇਰਾਂ ਅਪ੍ਰੈਲ ਨੂੰ ਆਪਣੇ ਸਮੂਹ ਨਾਲ ਜੰਮੂ ਕਸ਼ਮੀਰ ਦੀ ਯਾਤਰਾ ਲਈ ਰਵਾਨਾ ਹੋਈ ਸੀ। ਉਸ ਦੇ ਸਮੂਹ ਵਿੱਚ ਵੀਹ ਲੋਕ ਸਨ ਅਤੇ ਉਹ ਪਹਿਲਾਂ ਵੈਸ਼ਨੋ ਦੇਵੀ, ਫਿਰ ਸੋਨਮਾਰਗ ਅਤੇ ਸ਼੍ਰੀਨਗਰ ਗਏ। ਵੀਹ ਅਪ੍ਰੈਲ ਨੂੰ ਉਸ ਦਾ ਸਮੂਹ ਪਹਿਲਗਾਮ ਪਹੁੰਚਿਆ, ਜਿੱਥੇ ਖੱਚਰ ਚਾਲਕ ਨੇ ਉਹਨਾਂ ਨੂੰ ਖੱਚਰ ਦੀ ਸਵਾਰੀ ਕਰਵਾਈ। ਔਰਤ ਅਨੁਸਾਰ ਉਸ ਦਿਨ ਸ਼ੱਕੀ ਨੇ ਵਾਰ-ਵਾਰ ਬੰਦੂਕਾਂ ਅਤੇ ਹਿੰਦੂ ਧਰਮ ਦਾ ਜ਼ਿਕਰ ਕੀਤਾ ਅਤੇ ਕੋਡ ਭਾਸ਼ਾ ਵਿੱਚ ਪਲਾਨ ਏ ਅਤੇ ਪਲਾਨ ਬੀ ਵਰਗੇ ਸ਼ਬਦਾਂ ਦੀ ਵਰਤੋਂ ਕੀਤੀ। ਔਰਤ ਨੂੰ ਸ਼ੱਕ ਸੀ ਕਿ ਉਸ ਦਿਨ ਕੋਈ ਅੱਤਵਾਦੀ ਹਮਲਾ ਹੋ ਸਕਦਾ ਹੈ। ਗੰਦਰਬਲ ਪੁਲਿਸ ਨੇ ਸ਼ੱਕੀ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਫਵਾਹਾਂ ਵੱਲ ਧਿਆਨ ਨਾ ਦੇਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਤੁਰੰਤ ਸਥਾਨਕ ਪੁਲਿਸ ਨੂੰ ਰਿਪੋਰਟ ਕਰਨ।